ਹਾਂਜੀ ਸਰ, ਅੱਜ ਪਿੰਡ ਚੱਕ ਦੋਨਾਂ ਵਿਖੇ ਮੀਟਿੰਗ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਮੈਂ ਸਾਰੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਉੱਥੇ ਨਾਲ ਹੀ ਮੇਰੇ ਵੱਡੇ ਵੀਰ ਸੁਖਵਿੰਦਰ ਸਿੰਘ ਨੇਕੀ ਜੀ, ਸਾਡੇ ਬਲਾਕ ਇੰਚਾਰਜ ਸਤਨਾਮ ਜੀ, ਸੁਨੜ ਜੀ, ਪਰਮਜੀਤ ਜੀ, ਇਹਨਾਂ ਦੇ ਉਦਮਾਂ ਸਦਕਾ ਹੀ ਇਹ ਸਾਰੇ ਏਰੀਆ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਿਹਾ। ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਇਹ ਲੋਕ ਹਿਤੈਸ਼ੀ ਸਰਕਾਰ ਹੈ, ਲੋਕ ਪੱਖੀ ਫੈਸਲੇ ਲੈ ਰਹੀ, ਲੋਕਾਂ ਦੇ ਕੰਮ ਕਰ ਰਹੀ। ਇਸ ਕਰਕੇ ਆਪ ਮੁਹਾਰੇ ਲੋਕ ਇਸ ਪਾਰਟੀ ਦੇ ਨਾਲ ਜੁੜ ਰਹੇ ਨੇ ਜੀ। ਇਸ ਕਰਕੇ ਮੈਂ ਇਹਨਾਂ ਸਾਰਿਆਂ ਦਾ, ਖਾਸ ਕਰ ਪੰਚਾਇਤ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਇਹ ਸਰ, ਕਿੰਨੇ ਪਰਿਵਾਰ ਜਿਹੜੇ ਆ ਆਪ ਦੇ ਵਿੱਚ ਸ਼ਾਮਲ?
ਤਕਰੀਬਨ ਇਹ ਜੀ 25 ਕੁ ਪਰਿਵਾਰ ਜਿਹੜੇ ਨੇ ਜੀ ਇਸ ਪਿੰਡ ਦੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ ਜੀ। ਔਰ ਪਹਿਲਾਂ ਵੀ ਸਾਰਾ ਪਿੰਡ ਤਕਰੀਬਨ ਇਸ ਆਮ ਆਦਮੀ ਪਾਰਟੀ ਦੇ ਨਾਲ ਹੀ ਆ, ਰਹਿੰਦੇ ਵੀ ਪਰਿਵਾਰ ਜਿਹੜੇ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਆ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ।
ਇਹ ਸਰ, ਇੱਕ ਜਿਹੜਾ ਬੀਬੀਆਂ ਦਾ 1000-1000 ਰੁਪਏ ਦਾ ਹੈਗਾ, ਜਿਹੜਾ ਖਾਤਿਆਂ ਦੇ ਵਿੱਚ ਆਉਣਗੇ ਕਦੋਂ ਤੱਕ ਸਰ?
ਦੇਖੋ, ਇਹ ਸਾਡੇ ਜਿੰਨੇ ਵੀ ਅਸੀਂ ਵਾਅਦੇ ਕੀਤੇ ਉਹਨਾਂ ਦੇ ਵਿੱਚੋਂ, ਕਿਉਂਕਿ 1000 ਰੁਪਈਆ ਹੀ ਬੀਬੀਆਂ ਨੂੰ ਪੁੱਛੋ ਕਿ ਜਿੱਥੇ ਬਿੱਲ ਆਉਂਦਾ ਸੀ ਨਾ ਮਹੀਨੇ ਦਾ, ਤੇ ਬੁਖਾਰ ਚੜ੍ਹ ਜਾਂਦਾ ਹੁੰਦਾ ਸੀ ਵੀ 2000, 4000 ਜਿਹੜਾ ਬਿੱਲ ਆ ਗਿਆ। ਬੀਬੀਆਂ ਨੂੰ ਪੁੱਛੋ ਵੀ ਉਹ ਮੰਗਦੀਆਂ 1000 ਰੁਪਈਆ, ਅਸੀਂ ਤਾਂ ਦੇਣਾ, ਅਸੀਂ ਗੱਲ ਕੀਤੀ ਪਈ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਪਿਆ 1000 ਰੁਪਈਆ ਦੇਣਾ। ਪਰ ਜਿਹੜੀ ਕੁਛ ਇੱਕ ਜਿਹੜੇ ਸਾਡੇ ਫੰਡ ਨੇ, ਸਰਕਾਰ ਦੇ ਫੰਡ ਨੇ, ਜਿਹੜੇ ਸੈਂਟਰ ਤੋਂ ਆਉਣੇ, ਅਜੇ ਰੁਕੇ ਪਏ, ਮਿਲਦੇ ਆ ਸਰ, 1000 ਨਹੀਂ, 1100 ਰੁਪਈਆ ਬੀਬੀਆਂ ਨੂੰ ਦਿੱਤਾ ਜਾਊਗਾ ਜੀ। ਔਰ ਰਹੀ ਗੱਲ ਜਿਹੜੀ ਡਿਵੈਲਪਮੈਂਟ ਦੇ ਕੰਮ ਆ, ਉਹਨਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਿਘਨ ਆ, ਕਿਉਂਕਿ ਬਿਜਲੀ ਨਿਰਵਿਘਨ ਆ ਰਹੀ ਹੈ। ਬੀਬੀਆਂ ਨੇ ਕਿਤੇ ਅੱਗੇ ਕਿਤੇ ਪੇਕੇ ਜਾਣਾ ਹੋਵੇ, ਕਿਸੇ ਨੂੰ ਰਿਸ਼ਤੇਦਾਰ ਦੇ ਮਿਲਣ ਜਾਣਾ ਹੋਵੇ, 10 ਵਾਰੀ ਪੁੱਛਣਾ ਪੈਂਦਾ ਹੈ, ਕਿਰਾਇਆ ਲੱਗਦਾ, ਕਿੱਥੋਂ ਲੈਣਾ। ਹੁਣ ਜਿਹੜੀ ਮਰਜ਼ੀ ਬੱਸ ਸਰਕਾਰੀ 'ਚ ਬਹਿ ਜਾਣ, ਜਿੱਥੋਂ ਤੀਕਰ ਭਾਵੇਂ ਚੰਡੀਗੜ੍ਹ ਰੋਜ਼ ਝੂਟੇ ਲੈਂਦੀ ਆ, ਫਿਰ ਕੋਈ ਪੁੱਛਦਾ ਨਹੀਂ, ਮੁਫਤ ਹੈ ਸਾਰਾ ਕੁਝ, ਕਿਉਂਕਿ ਬਹੁਤ ਸਾਰੀਆਂ ਫੈਸਿਲਿਟੀਆਂ ਸਰਕਾਰ ਨੇ ਦਿੱਤੀਆਂ। ਬਿਲਕੁਲ ਠੀਕ ਹੈ 1000 ਰੁਪਈਆ ਦੇਣ ਵਾਲਾ, ਪਰ ਉਹ ਵੀ ਬਹੁਤ ਜਲਦੀ ਜਿਹੜਾ ਵਾਅਦਾ ਪੂਰਾ ਪੂਰਾ ਕੀਤਾ ਜਾਊਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰ, ਵਾਟਰ ਬਾਕਸ ਦੇ ਵਿੱਚ, ਕਿਉਂਕਿ ਪਾਣੀ ਦੀ ਬੜੀ ਮੁਸ਼ਕਲ ਹੈ ਇਸ ਪਿੰਡ ਦੇ ਵਿੱਚ ਤੇ
ਆਜੋ ਸਾਰੇ ਜਣੇ ਭਰਾ।
ਮੈਂ ਪਰਮਿੰਦਰ ਸਿੰਘ ਢੋਲ ਸਨਮਾਨ ਦੇ ਰਹੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰ ਰਹੇ ਆ, ਕਿਉਂਕਿ ਇਹਨਾਂ ਨੇ ਜਿਹੜੀ ਸਾਡੇ ਇੱਥੇ ਦੇ ਪ੍ਰੋਗਰਾਮ ਦੀ ਖਬਰ ਆ, ਸਾਰੇ ਵਧੀਆ ਤਰੀਕੇ ਨਾਲ ਮੀਡੀਆ ਦੇ ਵਿੱਚ ਲਿਜਾਣੀ ਆ। ਇਹ ਇਕੱਲੇ ਕਰਦੇ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਸੇ ਨਾਲ ਧੱਕਾ ਹੁੰਦਾ ਹੋਵੇ, ਉੱਥੇ ਵੀ ਇਹ ਬਰਾਬਰ ਸਾਥ ਦਿੰਦੇ ਆ। ਤੇ ਸਪੋਰਟਸ ਵਿੰਗ ਦੇ ਸੂਬਾ ਪ੍ਰਧਾਨ, ਸਪੋਰਟਸ ਵਿੰਗ ਦੇ ਜੁਆਇੰਟ ਸਕੱਤਰ ਸੁਖਵਿੰਦਰ ਸਿੰਘ ਨੇਕੀ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਚਲੋ।
ਬਿਲਕੁਲ ਕੋਈ ਵੀ ਕੰਮ ਪਹਿਲ ਦੇ ਆਧਾਰ ਤੇ ਕਰਨਗੇ, ਸਾਨੂੰ ਇਹਨਾਂ ਤੋਂ ਇਹੀ ਉਮੀਦ ਆ। ਤਾਂ ਇਹ ਆਪਣਾ ਸਮਾਂ, ਟਾਈਮ ਸਭ ਕੁਝ ਪਾਰਟੀ ਨੂੰ ਦੇ ਰਹੇ ਆ। ਕੰਮ ਹੋਵੇ ਤਾਂ ਢੋਟ ਦੀ ਪਹਿਲ ਦੇ ਆਧਾਰ ਦੇ ਉੱਤੇ ਆ ਜਿੰਨੀ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਅਸੀਂ ਉਮੀਦ ਕਰ ਸਤਨਾਮ ਸਿੰਘ, ਗੁਰਮੀਤ ਸਿੰਘ ਰਾਣਾ, ਅਸੀਂ ਫਿਰ ਵੀ ਆਮ ਆਦਮੀ ਪਾਰਟੀ ਟੀਮ ਵੱਲੋਂ ਅੱਜ ਮਾਫੀ ਮੰਗਦੇ ਹਾਂ ਕਿ ਜਿਹੜਾ ਪ੍ਰੋਗਰਾਮ ਸਾਡਾ ਥੋੜਾ ਲੇਟ ਹੋ ਗਿਆ, ਕਿਉਂਕਿ 3 ਵਜੇ ਦਾ ਪ੍ਰੋਗਰਾਮ ਸੀਗਾ। ਸਭ ਤੋਂ ਜ਼ਿਆਦਾ ਮਾਫੀ ਅਸੀਂ ਬੀਬੀਆਂ ਤੋਂ ਮੰਗਦੇ ਹਾਂ, ਜਿਨ੍ਹਾਂ ਨੇ ਬਹੁਤ ਲੰਬੇ ਸਮੇਂ ਤੋਂ, ਲੰਬੇ ਇੰਤਜ਼ਾਰ ਤੋਂ ਬਾਅਦ। ਮੈਂ ਪਰਮਿੰਦਰ ਸਿੰਘ ਢੋਟ ਜੀ ਨੂੰ ਦੱਸਣਾ ਚਾਹੁੰਦਾ ਕਿ ਦੇਖੋ, ਇਹ ਚੱਕ ਕਲਾਂ ਦੀ ਸਾਰੀ ਪੰਚਾਇਤ ਆ, ਸਾਡੀ ਲੀਡਰਸ਼ਿਪ ਬਿਲਕੁਲ ਇਮਾਨਦਾਰ, ਕੋਈ ਦੋ ਨੰਬਰ ਦਾ ਧੰਦਾ ਨਹੀਂ ਕਰਨ ਵਾਲੀ, ਕਿਉਂਕਿ ਮੇਰੇ ਮਨ ਵਿੱਚ ਤਾਂ ਬਹੁਤ ਗੱਲਾਂ, ਪਰ ਮੈਂ ਬਾਈ ਨੇਮ ਨਹੀਂ ਲੈ ਸਕਦਾ। ਮੈਂ ਤੁਹਾਨੂੰ ਹਿੰਟ ਦੇਤਾ ਕਿ ਪੁਰਾਣੇ ਜਿਹੜੀਆਂ ਸਰਕਾਰਾਂ ਹੁੰਦੀਆਂ ਸੀ, ਉਹਨਾਂ ਦੇ ਲੀਡਰ ਘਰਾਂ 'ਚ ਜੂਆ ਵੀ ਖਿਡਾਉਂਦੇ ਸੀ, ਸ਼ਰਾਬਾਂ ਵੀ ਵੇਚਦੇ ਸੀ, ਮਤਲਬ ਕਿ ਰੇਤਾ ਵੀ ਵੇਚਦੇ ਸੀ, ਇੱਥੇ ਤੱਕ ਕਿ ਛੱਪੜ ਬਣਾ ਕੇ ਰੇਤਾ ਵੀ ਵੇਚਦੇ ਸੀਗੇ। ਰੇਤਾ ਕੀ ਕਰੋੜਾਂ ਰੁਪਈਆ ਖਾ ਗਏ।
ਨੂੰ ਗੁਲਾਮ ਕਰ ਲਏ, ਆਪਣੀਆਂ ਜਿਹੜੀਆਂ ਪੁਸ਼ਤਾਂ ਉਹਨਾਂ ਨੂੰ ਪਿੱਛੇ ਪਾ ਦਿੰਦੇ ਆ। ਉਹਦਾ ਇੱਕ ਸਬੂਤ ਹੈ ਕਿ ਤੁਸੀਂ ਇਹ ਦੇਖੋ ਕਿ ਜਿਹੜੇ ਸਿਆਸੀ ਲੋਕ ਆ, ਉਹ ਤਾਂ ਕਰੋੜਾਂ ਅਰਬਾਪਤੀ ਬਣ ਗਏ। ਤੇ ਜੇ ਅਸੀਂ ਆਪਣੇ ਆਪ ਝਾਤੀ ਮਾਰੀਏ, ਆਪਣੇ ਲੋਕਾਂ ਵੱਲ ਝਾਤੀ ਮਾਰੀਏ, ਤੁਹਾਡੇ ਵੱਲ ਝਾਤੀ ਮਾਰੀਏ, ਸਾਡੇ ਰੱਬ ਅਸੀਂ ਪੜ੍ਹੇ ਨਾ।
ਦਾ ਪੈਸਾ ਦਿੰਦੇ ਆ। ਜੋ ਤੁਸੀਂ ਚੀਜ਼ਾਂ ਖਰੀਦਦੇ ਆ, ਤੀਲਾਂ ਦੀ ਡੱਬੀ ਤੋਂ ਲੈ ਕੇ ਘਰ ਦੇ ਸਮਾਨ ਤੱਕ, ਜੋ ਸਮਾਨ ਖਰੀਦਦੇ ਆ, ਹਰੇਕ ਤੇ ਟੈਕਸ ਲੱਗਦਾ ਆ। ਉਹ ਜਿਹੜਾ ਟੈਕਸ ਆ, ਉਹ ਟੈਕਸ ਦਾ ਪੈਸਾ ਹੀ ਜਿਹੜਾ ਆ, ਉਹ ਉਹਨਾਂ ਦੀਆਂ ਪੈਨਸ਼ਨਾਂ ਮਿਲਦੀਆਂ। ਜਦੋਂ ਭਗਵੰਤ ਮਾਨ ਦੀ ਸਰਕਾਰ ਆਈ, ਚਾਹੇ ਉਹਨੇ ਵਾਅਦਾ ਨਹੀਂ ਸੀ ਕੀਤਾ, ਪਰ ਉਹਨੇ ਦੇਖਿਆ ਕਿ ਖਜ਼ਾਨੇ ਨੂੰ ਭਰਨ ਵਿੱਚ ਮੈਂ ਕਿੱਦਾਂ ਕਿੱਦਾਂ ਸਹੂਲਤਾਂ, ਮੈਨੂੰ ਲੰਬੜਦਾਰੀ ਦਵਾਈ ਅਸੀਂ ਪਿੱਛੇ ਜਿਹੇ ਥੋੜੇ ਸਮੇਂ ਤੋਂ, ਇਹ ਵੀ ਸਾਡੇ ਵਿੱਚ ਪਹੁੰਚੇ, ਪਾਰਟੀ ਦੇ ਸੀਨੀਅਰ ਆਗੂ ਆ।
ਮੈਂ ਗੱਲ ਕਰ ਰਿਹਾ ਸੀਗਾ ਕਿ ਖਜ਼ਾਨੇ ਨੂੰ ਭਰਨ ਦੀ, ਕਿ ਭਗਵੰਤ ਸਿੰਘ ਮਾਨ ਦਾ ਇੱਕ ਮਕਸਦ ਸੀਗਾ ਕਿ ਮੈਂ ਖਜ਼ਾਨੇ ਨੂੰ ਕਿੱਦਾਂ ਭਰਨਾ। ਉਹਨੇ ਦੇਖਿਆ ਜੀ ਕਿ ਆ ਜਿਹੜੇ ਘਰ ਬੈਠੇ ਐਮਐਲਏ 5-5 ਲੱਖ ਪੈਨਸ਼ਨਾਂ ਲੈ ਰਹੇ ਆ, ਉਹਨੇ ਪਹਿਲੀ ਕੈਬਨਿਟ ਦੇ ਵਿੱਚ ਜਾ ਕੇ ਉਹਨਾਂ ਸਾਲਾਂ 'ਚ ਇੱਕ ਵੀ ਨੌਕਰੀ ਨਹੀਂ ਇਹਨੇ ਦਿੱਤੀ। ਅੱਜ ਇਹਨੇ 3.5 ਸਾਲਾਂ ਦੇ ਵਿੱਚ 72,000 ਨੌਕਰੀਆਂ ਦਿੱਤੀਆਂ। ਉਹਨਾਂ ਦੇ ਪਿੱਛੇ ਮੁੱਖ ਮਕਸਦ ਕੀ ਸੀਗਾ? ਮੁੱਖ ਮਕਸਦ ਸੀਗਾ ਕਿ ਜਿਹੜੀ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸੂਬੇ ਦੀ, ਸਾਡੀ ਜਿਹੜੀ ਨੌਜਵਾਨੀ ਆ।